ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਤਲਵੰਡੀ ਬੁੱਧ ਸਿੰਘ, ਤੂਤ ਭੰਗਾਲੇ ਦੇ ਬਿਲਕੁਲ ਲਾਗੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਚਾਰ ਵਹਿੜਾਂ ਵਿਕਾਊ ਆ ਵੀਰ ਭੋਲੇ ਦੇ ਕੋਲ। ਮਾਲ ਆਇਆ ਗਿਆ ਰਹਿੰਦਾ ਰੂਟੀਨ ਦੇ ਵਿੱਚ ਹੀ। ਅੱਜ ਜਿਹੜੀਆਂ ਤਿੰਨ ਵਹਿੜਾਂ ਗੱਭਣ ਆਪਾਂ ਦਿਖਾਈਆਂ ਨੇ ਭਰਾਵਾਂ ਨੂੰ, ਇੱਕ ਵੱਛੀ ਸੂਈ ਆ ਤਾਜੀ, ਪਹਿਲਾ ਸੂਆ। ਭੋਲੇ ਵੀਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਜੀ।
ਅੱਛਾ ਭਾਜੀ, ਜਿਹੜੀ ਆ ਪਹਿਲੇ ਸੂਆ ਵੱਛੀ ਸੂਈ ਏ, ਇਹ ਰਾਤੀ ਸੂਈ ਏ?
ਹਾਂਜੀ, ਰਾਤ ਦੀ ਸੂਈ ਆ। ਸੀਲ ਸੂਲ ਬਹੁਤ ਚੰਗੀ ਆ ਬੱਚੀ।
ਠੀਕ ਹੈ ਜੀ।
ਹਾਂਜੀ।
ਮਗਰ ਵੱਛੀ ਆ।
ਹਾਂਜੀ।
ਕੋਈ ਇੱਕ ਅੱਧੇ ਦੋ ਟਾਈਮ ਦੀ ਚਵਾਈ ਕਰ ਲਈ ਹਨਾ?
ਹਾਂਜੀ, ਰਾਤ ਦੀ ਹੋਈ ਚਵਾਈ ਦੇ ਸਵੇਰ ਦੀ।
ਲਓ ਜੀ, ਚਵਾਈ ਕਰਤੀ ਆ, ਮਗਰ ਵੱਛੀ ਆ, ਡੱਬੀ ਵੱਛੀ ਨੂੰ ਜਨਮ ਦਿੱਤਾ, ਨਾੜੂਆ ਨਾਲ ਆ ਬੱਚੇ ਦੇ। ਪਹਿਲਾ ਸੂਆ ਪਲੂਣ ਵੱਛੀ ਆ, ਦੰਦੀ ਜਵਾਨ ਆ।
ਹਾਂਜੀ।
ਕੀ ਰੇਟ ਦੀ ਆ ਵੀਰੇ?
ਮੁੱਲ 85,000, 80 ਦੇ ਦਿਆਂਗੇ।
80 ਦੀ ਵੀਰਾਂ ਦਾ ਦੇ ਦਿਆਂਗੇ, 85,000 ਡਿਮਾਂਡ ਕੀਤੀ ਆ ਵੀਡੀਓ ਦੇ ਵਿੱਚ ਵੀ, 80 ਲੈਣ ਦੇਣਾ। ਇੱਧਰ ਇੱਕ ਵੱਡੀ ਵਹਿੜ ਵਿਖਾਉਣੇ ਆ, ਫੌਜੀਆਂ ਵਾਲਾ ਟੈਂਕੀ ਆ, ਠੀਕ ਆ ਜੀ। ਤੇ ਇਹ ਸੂਆ ਕਿਵੇਂ ਆ ਵੀਰ?
ਸੂਆ ਤੀਜਾ ਹੈਗਾ।
ਤੀਜਾ ਸੂਆ।
ਹਾਂਜੀ, ਤੀਜਾ ਹੈਗਾ।
ਠੀਕ ਆ, ਥੱਲਿਓ ਮੇਰੇ ਭਰਾ ਵੇਖੋ, ਠੀਕ ਆ ਜੀ, ਬਲੈਡਰੀ ਬੰਨੀ ਖੜੀ ਆ ਕਰਮਾਂ ਵਾਲੀ, ਗਾਰਡ ਦੀ ਵੀ ਚੰਗੀ ਆ।
ਹਾਂਜੀ। ਹਾਂਜੀ, ਅਜੇ ਢਿੱਲਾਂ ਢੁੱਲਾਂ ਬੜੀਆਂ, ਅਜੇ ਬਾਅਦ ਦੀਆਂ ਢਿੱਲਾਂ ਢੁੱਲਾਂ ਅਜੇ ਕਰਮ ਵਾਲੀ ਦੀ।
ਆਹ ਦੇਖੋ, ਬਾਕੀ ਥਣ ਗੋਲ ਜਸ਼ਨ ਦਾ ਪੂਰਾ ਤਸੱਲੀ ਨਾਲ ਵਿਖਾ ਦੇ ਭਰਾਵਾਂ ਨੂੰ, ਠੀਕ ਆ ਜੀ। ਥਣ ਗੋਲ ਪੂਰਾ ਕਾਇਮ, ਮੋਟਾ ਥਣ ਆ ਪੂਰਾ। ਤੇ ਇਹਦਾ ਵੀਰ ਭੋਲੇ ਕੀ ਰੇਟ ਕਰਤਾ?
ਮੁੱਲ ਤੇ ਕੀਤਾ 95, 90 ਹੀ ਦੇ ਦਿਆਂਗੇ।
90 ਦੀ ਯੈਸ ਨੋ?
ਹਾਂ, ਉਹ ਨਹੀਂ, ਮਾਣ ਤਾਣ ਕਰ ਦਿਆਂਗੇ ਭੈਣ ਭਰਾ ਦਾ ਹੋਰ ਵੀ। ਕਰ ਦਿਆਂਗੇ ਕੋਈ ਨੀ।
ਚਲੋ ਉਹ ਹੁੰਦਾ ਰਹਿੰਦਾ ਮੌਕੇ ਤੇ, 90,000 ਦੇ ਵਿੱਚੋਂ ਹੀ ਮਾਣ ਤਾਣ ਆ, ਠੀਕ ਆ ਜੀ।
ਹਾਂਜੀ, ਮੌਕੇ। ਹਾਂਜੀ।
ਵੱਡੀ ਵਹਿੜ ਆ। ਬਾਕੀ ਮੇਰੇ ਭਰਾ ਸੂਬਿਆਂ ਦੀ ਗੱਲ ਕਰ ਲਈਏ, ਕੋਈ ਦੂਜੇ ਮੰਨ ਲਏ, ਕੋਈ ਤੀਜੇ ਮੰਨ ਲਏ, ਪੂਰੀ ਪਲੀ ਪਲੋਸੀ ਹੈ, ਫੁੱਲ ਵੱਡੀ।
ਹਾਂਜੀ।
ਇੱਧਰ ਇੱਕ ਜਰਸੀ ਦੇ ਵਿੱਚ ਕ੍ਰਾਸ ਵਿਖਾ ਦਿੰਦੇ ਆ ਵਹਿੜ। ਇਹ ਕਰਮਾਂ ਵਾਲੀ ਦੀਆਂ ਸ਼ਰੀਫੀਆਂ ਸੀਲ ਦੀਆਂ ਜਿਹੜੀਆਂ ਜਿਹੜੀਆਂ ਤੁਹਾਨੂੰ ਗਣਾਉਣੀਆਂ ਬੜੀਆਂ ਔਖੀਆਂ ਨੇ। ਆ ਮੇਰੇ ਵੀਰ ਆਪ ਹੀ ਨੋਟ ਕਰ ਲਓ, ਚਾਰ ਦੰਦ, ਚਾਰ ਦੰਦ ਵੱਛੀ ਵਿਖਾ ਰਿਹਾ ਭਰਾਵਾਂ ਨੂੰ।
ਚੌਗੀ ਆ ਵੱਛੀ ਵੀ। ਹਾਂਜੀ, ਚਾਰ ਦੰਦ।
ਥੱਲਿਓਂ ਢਿੱਲ ਢੁੱਲ ਵਿਖਾਲੇ ਦੇ ਵਿੱਚ ਕਾਫੀ ਆ, ਹਜੇ ਬੰਨ ਬੁੰਨ ਦੇ ਵਿੱਚ ਕੋਈ ਦੋ ਲੈ ਜੇ, ਚਾਰ ਪੰਜ ਲੈ ਜੇ, ਹਫਤਾ ਵੀ ਮੰਨ ਲਿਓ, ਠੀਕ ਆ। ਇਹ ਵੀਰ ਕਿੰਨੇ ਦੀ ਜਾਊ ਅੱਜ?
ਇਹਦਾ ਮੁੱਲ 70 ਕੀਤਾ, 65 ਦੀ ਦੇ ਦਿਆਂਗੇ।
65 ਦੀ।
ਹਾਂਜੀ, ਕਰ ਦਿਆਂਗੇ ਮਾਣ ਤਾਣ ਹੋਰ ਵੀ ਕਰ ਦਿਆਂਗੇ, ਕੋਈ ਨਹੀਂ ਮਾਨਤਾਨ।
ਹਾਂ ਨਾ ਜੀ। ਲਓ ਵੀ 65,000 ਦੀ ਜੈਸ ਨੂੰ ਆ, ਠੀਕ ਆ। ਬਾਕੀ ਫੇਸ ਵਿਖਾ ਦਿਓ ਇੱਕ ਵਾਰੀ ਮੇਰਾ ਭਰਾ, ਸ਼ਾਰਟ ਵੀਡੀਓ ਵੇਖ ਕੇ ਵੀ ਕਾਲ ਤੁਸੀਂ ਕਰ ਲਿਆ ਜੇ, ਪੂਰੀ ਵੀਡੀਓ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਅੱਜ। ਇੱਧਰ ਇੱਕ ਤੋਹਫਾ ਵਿਖਾਉਣੇ ਭਰਾਵਾਂ, ਠੀਕ ਆ ਜੀ। ਇਹ ਨਵੇਂ ਸਾਲ ਦਾ ਵੀਰ ਭੋਲਾ ਦਾ ਤੋਹਫਾ ਦੇਣਾ। ਵੈਸੇ ਨਵੇਂ ਸਾਲ ਵਾਲੇ ਦਿਨ ਵੀ ਤੋਹਫੇ ਮਿਲਣੇ ਆ ਤੁਹਾਨੂੰ, ਪਹਿਲਾਂ ਵੀ ਇੱਕ ਦੇਵਾਂਗੇ, ਠੀਕ ਆ ਜੀ।
ਹਾਂਜੀ।
ਇਹ ਵੱਛੀ ਵੀਰ ਉਹਨਾਂ ਨੇ ਇੱਕ ਘਰੇਲੂ ਘਰੋਂ ਖਰੀਦੀ ਆ, ਥੋੜਾ ਜਿਹਾ ਪਸ਼ੂ ਬੱਝਾ ਪੁੱਜਾ ਰਿਹਾ।
ਹਾਂਜੀ, ਸਲੱਗ ਸਲੁੱਗ ਬੜੀ, ਉਦਾਂ ਥੋੜਾ ਡਰਦੀ ਹਾਰ ਸ਼ਿੰਗਾਰ ਤੋਂ ਕਰਕੇ।
ਸੂਆ ਤੀਜਾ ਮੰਨੀਏ
ਹਾਂਜੀ, ਤੀਜਾ ਉਹ ਤੇ ਦੂਜਾ ਤੇ ਆਪਾਂ ਤੀਜਾ ਨੇ।
ਆ।
ਸਲੱਗ ਸਲੁੱਗ ਬਹੁਤ ਜ਼ਿਆਦੀ ਵੱਛੀ।
ਠੀਕ ਆ, ਠੀਕ ਆ। ਬਾਕੀ ਲੇਵੇ ਲੂਵੇ ਦੀ ਸਾਫ ਸੁਥਰੀ ਆ। ਆ ਬਿਆ ਮੇਰਾ ਵੀਰ, ਇੱਕ ਵਾਰੀ ਨਿਗਾਹ ਮਰਾ ਦਿਓ ਤਸੱਲੀ ਨਾਲ। ਝੋਲੀ ਝਾਲੀ ਕਾਫੀ, ਢਿੱਲਾ ਢੁੱਲਾ ਬਹੁਤ। ਕੀ ਰੇਟ ਕਰਤਾ ਇਹਦਾ?
ਇਹਦੇ ਆਫਰ ਹੀ ਕਰਤਾ 38 ਦਾ ਮੁੱਲ, ਬੜਾ ਮੁੱਲ ਆ, ਆਫਰ ਹੀ ਕਰਤਾ 38,000 ਦਾ।
38,000। ਲਓ ਵੀ 25 25 50 ਵਹਿੜਾਂ ਦੀ ਕੋਈ ਮੇਰੇ ਤੋਂ ਤਾਂ ਵਿਖਾ ਹੈ, ਪਰ ਹੈਗੀ ਇੱਕ ਹੋਰ ਆ ਵੱਡੀ ਆਪਣੇ ਕੋਲ।
ਹਾਂ ਹਾਂ। ਹਾਂਜੀ, ਇਹ ਵੀ ਜਿੰਨੇ ਦਾ।
ਧੰਨਵਾਦ ਜੀ।